ਸਲਾਮ ਅਲੈਕਮ ਜੀ ਤੁਹਾਨੂੰ ਸਾਰਿਆਂ ਨੂੰ ਤੇ ਰਾਜਵੀਰ ਜਵੰਦਾ ਵੀਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ ਕੁਝ ਦਿਨ ਪਹਿਲੇ ਵੀਰ ਦਾ ਐਕਸੀਡੈਂਟ ਹੋਇਆ ਹੈ ਨਾ ਤੇ ਸਾਰੇ ਜਾਣੇ ਵੀਰ ਲਈ ਦੁਆ ਕਰੋ ਅੱਜ ਉਹਨੂੰ ਆਪਣੀਆਂ ਦੁਆਵਾਂ ਦੀ ਲੋੜ ਹੈ ਤੇ ਮੈਂ ਵੀ ਕਰ ਰਹੀਆਂ ਤੁਸੀਂ ਵੀ ਸਾਰੇ ਜਾਣੇ ਵੀਰ ਲਈ ਦੁਆ ਕਰੋ ਕਿ ਉਹ ਜਲਦੀ ਤੋਂ ਜਲਦੀ ਠੀਕ ਹੋਵੇ ਤੇ ਆਪਦੇ ਘਰ ਜਾਵੇ ਔਰ ਆਪਣੇ ਟੱਬਰ ਨਾਲ ਹੱsse ਕਿੱਡੇ ਤੇ ਬੋਡੀ ਦੇ ਵਿੱਚ ਜੋ ਵੀ ਨੁਕਸਾਨ ਹੋਇਆ ਮੇਰਾ ਮਾਲਕ ਉਸ ਸੀਨ ਨੂੰ ਜਲਦੀ ਤੋਂ ਜਲਦੀ ਮੇਰੇ ਮੋਲਾ ਪੰਜ ਤਨ ਬਾਗ ਰਿਕਵਰ ਕਰਨ ਤੇ ਆਪਣਾ ਕ੍ਰਿਸ਼ਮਾ ਕਰਨ ਆਪਣਾ ਕਰਮ ਫਰਮਾਉਣ ਤੇ ਸਾਡਾ ਵੀ ਰਾਜਵੀਰ ਜਵੰਦਾ ਜਲਦੀ ਤੋਂ ਜਲਦੀ ਠੀਕ ਹੋਵੇ। ਔਰ ਮੇਰੀਆਂ ਵੀ ਟੇਰ ਸਾਰੀਆਂ ਦੁਆਵਾਂ ਮੇਰੇ ਭਰਾ ਲਈ ਤੇ ਸਾਰੇ ਜਣੇ ਬਸ ਦੁਆ ਕਰੋ ਰਾਜਵੀਰ ਜਵੰਦਾ ਵੀਰ ਲਈ ਕਿ ਉਹ ਜਲਦੀ ਤੋਂ ਜਲਦੀ ਠੀਕ ਹੋ ਗਏ ਔਰ ਮਾਲਕ ਮੇਰਾ ਜਲਦੀ ਜਲਦੀ ਜਿਹੜਾ ਵੀ ਉਹਦੀ ਬਾਡੀ ਦੇ ਅੰਦਰ ਨੁਕਸਾਨ ਹੋਇਆ ਉਹਨੂੰ ਛੇਤੀ ਤੋਂ ਛੇਤੀ ਰਿਕਵਰ ਕਰਨ ਮੇਰੇ ਮਾਲਕ ਤੇ ਬਸ ਮੇਰੇ ਮੋਲਾ ਅਦਾ ਫਰਮਾਓ ਸਾਡਾ ਵੀਰ ਰਾਜਵੀਰ ਜਵੰਦਾ ਤੇ ਦਾਤਾ ਮੇਰਾ ਸਲਾਮਤ ਰੱਖੇ ਮੇਰੇ ਵੀਰ ਨੂੰ ਚੜ੍ਹਦੀ ਕਲਾ ਰੱਖੇ ਹਮੇਸ਼ਾ ਅਸਲਾਮੁਅਲੈਕ